Hello ਜੀ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪ੍ਰਭਜੋਤ, ਤੁਸੀਂ ਦੇਖ ਰਹੇ ਹੋ ਜੀ ਆਪਣਾ YouTube channel Prabhjot 26 Mehra. Welcome back to my channel. ਤੇ I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਮੈਂ ਠੀਕ ਹਾਂ। ਤੇ ਸ਼ੁਰੂ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਵਲੌਗ। ਤੇ ਵਲੌਗ ਵਿੱਚ ਤੁਸੀਂ ਐਂਡ ਤੱਕ ਦੇਖਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਦਬਾ ਲਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ ਜੀ।
ਦੇਖੋ, ਸੂਰਜ ਚੜ੍ਹਿਆ ਨਹੀਂ ਸੀਗਾ ਹਾਲੇ ਜਦੋਂ ਮੈਂ ਸਵੇਰੇ ਉੱਠੀ ਸੀਗੀ, ਤੇ ਹੁਣ ਦੇਖੋ ਹੌਲੀ ਹੌਲੀ ਉੱਪਰ ਆ ਰਿਹਾ ਵਾ ਤੇ ਬਹੁਤ ਸੋਹਣਾ ਲੱਗ ਰਿਹਾ। ਨਾਲ ਨਾਲ ਪੰਛੀਆਂ ਦੀ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਨੇ ਤੇ ਨਾਲ ਨਾਲ ਇਹ ਸੂਰਜ ਦੇਖੋ ਹਾਲੇ ਚੜ੍ਹਿਆ ਨਹੀਂ ਸੀ ਜਦੋਂ ਮੈਂ ਉੱਠੀ ਸੀ। ਤੇ ਆਪਾਂ ਵੀ ਨਾਲ ਨਾਲ ਕਰਦੇ ਹਾਂ ਕੰਮ, ਤੇ ਜਾਨੂੰ ਧੁੱਪ ਚੜ੍ਹਨੀ ਜਾਨੂੰ ਆਪਾਂ ਅੰਦਰ ਚਲੇ ਜਾਣਾ ਵਾ ਤੇ ਫਿਰ ਅੰਦਰਲਾ ਕੰਮ ਕਰਾਂਗੇ। ਆਵਾਜ਼ਾਂ ਸੁਣੋ ਤੁਸੀਂ ਪੰਛੀਆਂ ਦੀਆਂ, ਇੰਨਾ ਪਿਆਰਾ ਬੋਲਦੇ ਨੇ ਨਾ, ਰੂਹ ਖਿੜ ਜਾਂਦੀ ਹੈ ਸਵੇਰੇ ਸਵੇਰੇ ਉੱਠਣ ਦਾ ਜਿਹੜਾ ਹੈਗਾ ਇਹ ਫਾਇਦਾ। ਅਲੱਗ-ਅਲੱਗ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ ਚਿੜੀਆਂ ਦੀਆਂ। ਉੱਧਰ ਮੈਂ ਲਗਾ ਆਂਦਾ ਸੀਗਾ ਝਾੜੂ। ਇਹ ਹਨੇਰੀ ਆਈ ਸੀ ਨਾ, ਹਨੇਰੀ ਕਰਕੇ ਬਹੁਤ ਜ਼ਿਆਦਾ ਹੋ ਜਾਂਦਾ ਵਾ। ਕੁਛ ਆਪਣਾ ਵਿਹੜਾ ਕੱਚਾ ਤੇ ਕੁਛ ਪੇੜ ਪੂੜ ਲੱਗੇ ਹੋਏ ਨੇਗੇ ਇੱਥੇ ਜਾਮਣਾ ਵਗੈਰਾ ਦੇ, ਹੈ ਨਾ, ਤੇ ਉਹਦੇ ਕਰਕੇ ਜਿਹੜੇ ਪੱਤੇ ਆ ਉੱਡ ਕੇ ਆ ਜਾਂਦੇ ਨੇ, ਮਿੱਟੀ ਆ ਵਿਹੜੇ ਵਿੱਚੋਂ ਮਿੱਟੀ ਉੱਡ ਕੇ ਆ ਜਾਂਦੀ ਹਨੇਰੀ ਨਾਲ। ਹਨੇਰੀ ਨਾਲ ਨਾ ਕੂੜਾ ਪਤਾ ਨਹੀਂ ਕਿੱਥੋਂ ਕਿੱਥੋਂ ਉੱਡ ਕੇ ਆਉਂਦਾ ਆ ਤੇ ਕੰਮ ਵੱਧ ਜਾਂਦਾ ਵਾ।
ਹਾਂਜੀ, ਦੇਖੋ ਇੱਥੇ ਪੰਛੀ ਬੈਠੇ ਸੀਗੇ ਦੋਨੋਂ, ਕਿੰਨੇ ਸੋਹਣੇ ਲੱਗਦੇ ਨੇਗੇ ਇਹ ਬੈਠੇ, ਤੇ ਬੋਲਦੇ ਵੀ ਨੇ, ਫਿਰ ਚੁੱਪ ਕਰ ਜਾਂਦੇ ਨੇਗੇ, ਫੇਰ ਲੱਗ ਜਾਂਦੇ ਨੇ ਬੋਲਣ। ਤੇ ਦੋਨੋਂ ਬੈਠੇ ਸੀਗੇ ਇਹ। ਤੇ ਇਹ ਹੈ ਜੀ ਆਪਣਾ ਸਵੇਰ ਦਾ ਵਿਊ।
ਹਾਂਜੀ, ਸਾਰਾ ਹੋ ਗਿਆ ਆਪਣਾ ਸਾਫ਼। ਤੇ ਦੇਖੋ ਕਿੰਨੀ ਛੋਟੀ ਜਿਹੀ ਚਿੜੀ ਹੈ। ਤੇ ਹੁਣ ਚੱਲਦੇ ਆਪਾਂ ਉੱਧਰ ਰਸੋਈ 'ਚ ਜਾਣਾ ਆਪਾਂ ਰੋਟੀ ਬਣਾਉਣ ਨੂੰ।
ਹਾਂਜੀ, ਲੋ ਜੀ, ਆਪਾਂ ਤਿਆਰੀ ਕਰਤੀ ਸੀਗੀ ਸ਼ੁਰੂ ਸਵੇਰ ਦੇ ਨਾਸ਼ਤੇ ਦੀ ਅਤੇ ਆਟਾ ਗੁੰਨਣ ਲੱਗੀ ਸੀਗੀ ਮੈਂ ਅਤੇ ਇੱਕ ਸਾਈਡ ਸਬਜ਼ੀ ਗਰਮ ਕਰਨ ਨੂੰ ਰੱਖਤੀ ਸੀਗੀ ਅਤੇ ਕਿਉਂਕਿ ਲੈ ਕੇ ਵੀ ਜਾਂਦੇ ਨੇਗੇ, ਫਿਰ ਖਾ ਕੇ ਵੀ ਜਾਂਦੇ ਨੇਗੇ, ਅਤੇ ਇਸ ਲਈ ਮੈਂ ਸਬਜ਼ੀ ਗਰਮ ਕਰ ਦਿੱਤੀ ਸੀਗੀ ਅਤੇ ਚਾਹ ਬਣਾ ਕੇ ਰੱਖਤੀ ਸੀਗੀ ਅਤੇ ਹੁਣ ਇੱਥੇ ਮੈਂ ਆਟਾ ਗੁੰਨ ਰਹੀ ਸੀ ਅਤੇ ਫਿਰ ਆਪਾਂ ਬਣਾਉਣੀ ਆ ਰੋਟੀ। ਅਤੇ ਸਰਦਾਰ ਜੀ ਨੇ ਹਾਲੇ ਤਿਆਰ ਹੋ ਗਏ ਸੀਗੇ, ਉਹਨਾਂ ਨੇ ਪਾਠ ਕਰਨਾ ਆ ਹਾਲੇ, ਅਤੇ ਮੈਂ ਆਟਾ ਗੁੰਨ ਲਿਆ ਸੀਗਾ ਅਤੇ ਇੰਨੇ ਆਟਾ ਸੈੱਟ ਹੋਊਗਾ, ਇੰਨੇ ਮੈਂ ਤਵਾ ਵਗੈਰਾ ਗਰਮ ਹੋਊਗਾ ਮੇਰਾ। ਅਤੇ ਆਟਾ ਆਪਾਂ ਗੁੰਨ ਲਿਆ ਸੀਗਾ ਅਤੇ ਹੁਣ ਇਹਨੂੰ ਘਿਓ ਵਾਲਾ ਹੱਥ ਲਗਾ ਕੇ ਮੈਂ ਰੱਖ ਦਿੰਦੀ ਹੁੰਦੀ ਹਾਂ ਤਾਂ ਕਿ ਸਿੱਕਰੀ ਨਾ ਆਵੇ ਇਹਦੇ ਉੱਪਰ। ਅਤੇ ਬਾਕੀ ਆਪਾਂ ਇੱਥੇ ਕਾਊਂਟਰ ਸਾਫ਼ ਕਰਤਾ ਸੀਗਾ ਅਤੇ ਹੁਣ ਸਰਦਾਰ ਜੀ ਆ ਗਏ ਸੀਗੇ, ਜਲ ਲੈ ਕੇ ਜਾਣਗੇ, ਪਾਣੀ ਕੋਲੇ ਰੱਖਦੇ ਹੁੰਦੇ ਆ। ਜਦੋਂ ਅਸੀਂ ਪਾਠ ਕਰਦੇ ਹਾਂ ਤਾਂ ਕੋਲੇ ਪਾਣੀ ਰੱਖ ਕੇ ਫਿਰ ਪਾਠ ਕਰਦੇ ਹੁੰਦੇ ਹਾਂ ਅਤੇ ਉਹ ਬਾਣੀ ਉਹਦੇ ਵਿੱਚ ਪੜ੍ਹੀ ਜਾਂਦੀ ਹੈ ਜਦੋਂ ਆਪਾਂ ਪਾਠ ਕਰਦੇ ਹਾਂ, ਅਤੇ ਫਿਰ ਉਹ ਥੋੜ੍ਹਾ ਥੋੜ੍ਹਾ ਪੀ ਲੈਂਦੇ ਹੁੰਦੇ ਹਾਂ ਸਾਰੇ। ਅਤੇ ਮੈਨੂੰ ਦਿਖਾ ਰਹੇ ਸੀਗੇ ਗਿਲਾਸ, ਅਤੇ ਗਲਾਸ 'ਚ ਮੈਨੂੰ ਇਹਨਾਂ ਨੇ ਚਾਹ ਗਰਮ ਕਰਕੇ ਦਿੱਤੀ ਸੀ ਅਤੇ ਉਹ ਕਾਲਾ ਕਰਤਾ, ਸਾੜਤਾ। ਅਤੇ ਮੈਂ ਕਹਿ ਰਹੀ ਸੀ ਕਿ ਤੁਸੀਂ ਸਾੜਿਆ ਵਾ ਵੀ ਚਾਹ ਗਲਾਸ 'ਚ ਕੌਣ ਗਰਮ ਕਰਦਾ ਹੁੰਦਾ।
ਚਾਹ ਗਰਮ ਕਰ ਦਿੰਦਾ
ਅਤੇ ਬਾਹਰ ਕੋਈ ਆ ਗਿਆ ਸੀਗਾ ਅਤੇ ਉਹ ਕੱਪੜਿਆਂ ਲੈਣੇ ਸੀਗੇ ਉਹਨਾਂ ਨੇ, ਸੂਟ ਸਿਉਣਾ ਸੀ ਮੈਂ, ਥੋੜ੍ਹਾ ਜਿਹਾ ਰਹਿੰਦਾ ਸੀਗਾ। ਮੈਂ ਕਿਹਾ ਸ਼ਾਮ ਨੂੰ ਲੈ ਜਾਣਗੇ, ਵੀ ਸ਼ਾਮ ਨੂੰ ਕਹਿ ਦਿਉ। ਅਤੇ ਫਿਰ ਉਹ ਇਸ ਲਈ ਕਹਿ ਰਹੇ ਸੀ ਕਿ ਸੋਨੂੰ ਸ਼ਾਮ ਨੂੰ ਵੀ, ਉਹਨੂੰ ਕਹਿ ਰਹੇ ਸੀ ਕਿ ਸ਼ਾਮ ਨੂੰ ਸੂਟ ਲੈ ਜਿਓ।
ਕਦੋਂ ਜਾਣਾ ਪੁੱਛਿਆ?
ਹਾਂਜੀ, ਅੱਜ ਮੈਂ ਇੱਥੇ ਗਾ ਰਹੀ ਸੀਗੀ ਕ੍ਰਿਸ਼ਨ ਭਜਨ। कन्हैया ले चल परली पार, कन्हैया ले चल परली पार, जहाँ बिराजे मेरी राधे रानी, जहाँ बिराजे मेरी श्यामा प्यारी, अलबेली सरकार, कन्हैया ले चल परली पार। गुण अवगुण सब तुझको अर्पण, पाप पुण्य भी तुझको अर्पण, ये जीवन भी तुझको अर्पण। मैं तेरे चरणों की दासी, तू मेरे प्राण आधार, कन्हैया ले चल परली पार, कन्हैया ले चल परली पार।
ਹਾਂਜੀ, ਰੋਟੀ ਮੈਂ ਬਣਾ ਲਈ ਸੀ ਤੇ ਹੁਣ ਸਰਦਾਰ ਜੀ ਨੂੰ ਦੇਣ ਚੱਲੀ ਸੀਗੀ ਤੇ ਇੱਥੇ ਮੈਂ ਪਾ ਰਹੀ ਸੀਗੀ ਰੋਟੀ, ਉਹਨਾਂ ਨੂੰ ਖਾਣ ਵਾਸਤੇ ਦੇਣ ਚੱਲੀ ਸੀ ਤੇ ਨਾਲ ਹੀ ਮੈਂ ਪੈਕ ਕਰਕੇ ਰੱਖ ਦੂੰਗੀ। ਤੇ ਫਿਰ ਜਦੋਂ ਹਾਂਜੀ, ਸਰਦਾਰ ਜੀ ਚੱਲੇ ਸੀ ਤੇ ਮੈਂ ਗੇਟ ਖੋਲ੍ਹਣ ਗਈ ਸੀ ਗੱਡੀ ਵਾਸਤੇ, ਤੇ ਕਿਉਂਕਿ ਲੌਕ ਕੀਤਾ ਹੁੰਦਾ ਵਾ ਗੇਟ, ਤੇ ਇੱਥੇ ਮੈਂ ਗੇਟ ਖੋਲ੍ਹ ਰਹੀ ਸੀਗੀ ਤੇ ਨਾਲੇ ਪਾਣੀ ਪਾਉਂਗੀ, ਦੋਨੋਂ ਸਾਈਡ ਕੌਲਿਆਂ 'ਚ ਪਾਣੀ ਪਾ ਕੇ ਫਿਰ ਮੈਂ ਕੱਢ।
ਚੱਲ।
ਅੱਜ ਨਾ ਮੈਂ ਚਿੜੀ ਨੂੰ ਰੋਟੀ ਪਾਣੀ ਭੁੱਲ ਗਈ ਤੇ ਦਲੀਆ ਆਪਣੇ ਮੁੱਕਿਆ ਹੋਇਆ ਸੀ। ਕੱਲ੍ਹ ਤਾਂ ਮੈਂ ਬਰੈਡ ਬਰੂਡ ਪਾਤੇ ਸੀਗੇ ਤੇ ਅੱਜ ਮੈਂ ਭੁੱਲ ਗਈ ਸੀਗੀ ਪਾਣੀ ਰੋਟੀ, ਤੇ ਬਾਹਰ ਉਹਨੇ ਰੌਲਾ ਪਾਇਆ ਹੋਇਆ ਵੀ ਆਈ ਨਹੀਂ ਹੈਗੀ ਲੈ ਕੇ ਰੋਟੀ, ਤੇ ਉਹਨਾਂ ਨੂੰ ਰੋਟੀ ਚੂਰ ਕੇ ਪਾ ਦਈਏ। ਰੋਟੀ ਮੈਂ ਬਣਾ ਕੇ ਰੱਖ ਲਈ ਸੀਗੀ।
ਗਾਹ ਪਾਇਆ ਪਿਆ ਵਾ ਪੂਰਾ ਨਾ। ਤੇ ਇਹਨੂੰ ਬਰੀਕ ਬਰੀਕ ਚੂਰ ਕੇ ਨਾ ਮੈਂ ਪਾ ਆਉਂਗੀ, ਫਿਰ ਉਹ ਖਾ ਲੂਗੀ ਉਹ। ਤੇ ਪਾਣੀ ਤਾਂ ਮੈਂ ਪਾਤਾ ਸੀਗਾ ਸਵੇਰੇ, ਤੇ ਪਰ ਰੋਟੀ ਪਾਣੀ ਭੁੱਲ ਗਈ ਸੀਗੀ। ਤੇ ਇਹਨੇ ਹੁਣ ਜਿੰਨੀ ਦੇਰ ਆਪਾਂ ਪਾਉਂਦੇ ਨਹੀਂ, ਉਨੀ ਦੇਰ ਇਹਨੇ ਰੌਲਾ ਪਾਈ ਜਾਣਾ ਵਾ। ਇਹਨਾਂ 'ਚ ਵੀ ਨਾ ਪੰਛੀਆਂ 'ਚ ਪਿਆਰ ਪੈ ਜਾਂਦਾ ਵਾ, ਉਹਨਾਂ ਨੂੰ ਪਤਾ ਹੁੰਦਾ ਕਿ ਸਾਡੇ ਵਾਸਤੇ ਰੱਖਿਆ ਆ, ਤੇ ਜੇ ਭੁੱਲ ਜਾਂਦੇ ਆ। ਇਹ ਥੋੜ੍ਹੇ ਕੁ ਦਿਨਾਂ ਦਾ ਹੀ ਪਿਆਰ ਪਿਆ ਜੀ, ਥੋੜ੍ਹੇ ਕੁ ਦਿਨ ਹੀ ਹੋਏ ਨੇਗੇ ਇਹਨਾਂ ਨੂੰ ਆਲ੍ਹਣਾ ਉਲ੍ਹਣਾ ਪਾਇਆ ਨੂੰ, ਤੇ 15 ਕੁ ਦਿਨ ਹੋ ਗਏ ਹੋਣਗੇ। ਤੇ ਉਹਨੂੰ ਪਤਾ ਹੁੰਦਾ ਕਿ ਉਹ ਚੱਲੀ ਹੈ, ਮੇਰੇ ਵੱਲ ਬਸ ਨਿਗਾਹ ਰਹਿੰਦੀ ਆ, ਬਨੇਰੇ ਦੇ ਉੱਪਰ ਬੈਠ ਕੇ ਦੇਖਦੀ ਰਹਿੰਦੀ ਆ। ਤੇ ਘਰ ਪਾਇਆ ਹੋਇਆ ਇਹਨੇ, ਮੈਂ ਤੁਹਾਨੂੰ ਦਿਖਾਇਆ ਸੀਗਾ ਪਿਛਲੀ ਵੀਡੀਓ ਦੇ ਵਿੱਚ ਵੀ ਕੈਨੇਡਾ ਵਾਲਿਆਂ ਦੀ ਜਿਹੜੀ ਕੋਠੀ ਹੈ ਨਾ, ਉਹ ਬੰਦ ਹੈ ਅੰਦਰੋਂ, ਤੇ ਉਹਦੇ ਵਿੱਚ ਪਾਇਆ ਹੋਇਆ ਇਹਨੇ ਘਰ ਉੱਪਰ ਜੀ, ਜਿਹੜਾ ਉਹ ਰੱਖਿਆ ਹੁੰਦਾ ਰੋਸ਼ਨਦਾਨ ਵਗੈਰਾ ਕੁਛ ਰੱਖਿਆ ਹੋਊਗਾ, ਉਹਦੇ ਵਿੱਚ ਪਾਇਆ ਹੋਇਆ ਘਰ ਇਹਨੇ। ਤੇ ਬਸ ਉੱਥੇ ਦੋ ਜਾਣੇ ਨੇਗੇ, ਇਹ ਦੋਨੇ ਹੀ ਰਹਿੰਦੇ ਇਕੱਠੇ। ਤੇ ਹੁਣ ਇਹਨਾਂ ਨੂੰ ਚੂਰ ਕੇ ਮੈਂ ਪਾ ਦੇਵਾਂ ਰੋਟੀ, ਤੇ ਫਿਰ ਖਾ ਲੂਗੀ ਉਹ। ਮੈਂ ਥੱਕ ਗਈ ਸੀ, ਸਵੇਰੇ ਜਲਦੀ ਉੱਠੀ ਹੋਈ ਸੀਗੀ, ਤਾਂ ਕਰਕੇ ਮੈਂ ਕਿਹਾ ਥੋੜ੍ਹੀ ਕੁ ਦੇਰ ਚਲੋ ਲੇਟ ਕੇ ਵੀ ਹੁਣ ਆਪਾਂ ਆਪਣੇ ਉੱਠ ਗਏ ਸੀਗੇ ਬੱਚੇ ਵੀ, ਉਹਨਾਂ ਨੂੰ ਰੋਟੀ ਖਵਾਤੀ ਸੀਗੀ ਮੈਂ। ਬੱਚੇ ਮੇਰੇ ਉੱਠ ਗਏ ਸੀਗੇ ਤੇ ਰੋਟੀ ਖਵਾਤੀ ਸੀਗੀ ਉਹਨਾਂ ਨੂੰ ਮੈਂ, ਤੇ ਆਪ ਵੀ ਖਾ ਕੇ 2 ਕੁ ਮਿੰਟ ਮੈਂ ਕਿਹਾ ਚਲੋ ਰੈਸਟ ਕਰਕੇ ਫਿਰ ਬਾਕੀ ਕਰਦੇ ਹਾਂ ਆਪਾਂ, ਨਹਾ ਨੂਹ ਕੇ ਆਉਂਦੇ ਹਾਂ, ਫਿਰ ਸਟਿਚਿੰਗ ਦਾ ਕੰਮ ਕਰਨਾ ਵਾ। ਇੱਕ ਸੂਟ ਥੋੜ੍ਹਾ ਜਿਹਾ ਰਹਿੰਦਾ ਵਾ ਮੇਰਾ ਸਟਿਚ ਕਰਨ ਤੋਂ, ਅੱਧਾ ਕੁ ਬਣਿਆ ਹੋਇਆ ਵਾ, ਅੱਧਾ ਕੁ ਰਹਿੰਦਾ ਵਾ, ਤੇ ਉਹ ਫਿਰ ਕੰਪਲੀਟ ਕਰੂੰਗੀ ਹੁਣ ਮੈਂ ਬਸ। ਤੇ ਬਾਕੀ ਸਾਰਾ ਕੰਮ ਹੋ ਗਿਆ ਮੇਰਾ, ਤੇ ਉਹ ਕੰਪਲੀਟ ਕਰ ਦੂੰਗੀ ਸ਼ਾਮ ਤੱਕ। ਸ਼ਾਮ ਨੂੰ ਲੈ ਕੇ ਜਾਣਾ ਉਹਨਾਂ ਨੇ। ਤੇ ਮੈਂ ਚੂਰਦਾ ਰੋਟੀ, ਮੈਂ ਛੋਟੀ ਛੋਟੀ ਕਰ ਲਈ ਹੈ, ਤੇ ਹੁਣ ਇਹ ਉਹਨਾਂ ਨੂੰ ਪਾ ਕੇ ਆਉਂਗੀ ਉੱਥੇ। ਤੇ ਉਹਨੇ ਰੌਲਾ ਪਾ ਰੱਖਿਆ ਪੂਰਾ।
ਕੁੰਡੀ ਵਾਲਾ ਪਾਣੀ ਸਾਫ਼ ਕਰਨ ਵਾਲਾ ਵਾ, ਤੇ ਇਹਨੂੰ ਸਾਫ਼ ਕਰਦੇ ਆ। ਹਾਂਜੀ, ਕੁੰਡੀ ਵਾਲਾ ਪਾਣੀ ਮੈਂ ਸਾਫ਼ ਕਰਨ ਵਾਲਾ ਸੀਗਾ ਤੇ ਕੁੰਡੀ ਧੋਤੀ ਸੀਗੀ, ਤੇ ਇਹਦੇ ਵਿੱਚ ਹੁਣ ਪਾਣੀ ਪਾ ਦਾਂਗੇ ਆਪਾਂ ਸਾਫ਼, ਫਿਰ ਪੀ ਲੈਣਗੇ ਆ ਕੇ। ਤੇ ਰੋਟੀ ਮੈਂ ਚੂਰਤੀ ਸੀ ਬਰੀਕ ਬਰੀਕ, ਹੁਣ ਖਾ ਲੈਣਗੇ ਆ ਕੇ।
ਜਦੋਂ ਮੈਂ ਨਾ ਇਹਨਾਂ ਨੂੰ ਰੋਟੀ ਪਾਈ ਸੀਗੀ ਤੇ ਪਤਾ ਨਹੀਂ ਇਹ ਕਿੱਧਰ ਚਲੀਆਂ ਗਈਆਂ ਸੀ ਤੇ ਹੁਣ ਆਈਆਂ ਨੇਗੀਆਂ ਤੇ ਹੁਣ ਦੇਖਦੀਆਂ ਨੇਗੀਆਂ ਵੀ ਪਤਾ ਨਹੀਂ ਰੋਟੀ ਪਾਈ ਆ ਕਿ ਨਹੀਂ ਪਾਈ ਸਾਨੂੰ। ਤੇ ਫਿਰ ਮੈਂ ਇਹਨਾਂ ਨੂੰ ਇਸ਼ਾਰੇ ਨਾਲ ਦੱਸਿਆ ਕਿ ਹਾਂ ਵੀ ਆਹ ਦੇਖੋ ਮੈਂ ਰੋਟੀ ਪਾ ਕੇ ਚੱਲੀ ਹਾਂ, ਤਾਂ ਜਾ ਕੇ ਇਹਨਾਂ ਨੇ ਖਾਧੀ ਆ। ਤੇ ਫਿਰ ਫਟਾਫਟ ਆ ਗਈਆਂ ਕੋਲੇ ਵੀ ਹਾਂ ਸਾਨੂੰ ਰੋਟੀ ਪਾ ਕੇ ਗਏ ਆ ਵੀ ਅਸੀਂ ਖਾਣੀ ਆ। ਦੇਖ ਲਓ, ਪਹਿਲਾਂ ਇੱਧਰ ਉੱਧਰ ਉੱਡਦੀ ਫਿਰਦੀ ਸੀਗੀ ਤੇ ਹੁਣ ਮੈਂ ਇਹਨੂੰ ਦੱਸਿਆ ਕਿ ਮੈਂ ਇੱਥੇ ਚੱਲੀ।
ਖੀਰਾ ਆਪਾਂ ਕਿਹੜਾ ਲੈਣਾ?
ਹੈਂ?
ਖੀਰਾ।
ਆਹ ਲੈ ਲੈਂਦੇ।
ਫਟਿਆ ਹੋਇਆ ਨਾ ਹੋਵੇ ਇੱਥੇ ਲੈ।
ਓਏ ਦੂਜਾ ਦੇ।
8 ਰੁਪਏ ਕਿਲੋ।
ਕਿੰਨੇ ਦਾ ਤੇਰੇ?
40।
ਨਾ ਪੈਸੇ ਤਾਂ ਫੜ।